ਲੋਰਡ ਐਵਰੀਵਨ, ਆਪ ਸਭ ਨੂੰ ਪਤਾ ਆਪਾਂ ਸ਼ਾਹਕੋਟ ਜੋਬ ਪਲੇਸਮੈਂਟ ਤੋਂ ਗੱਲ ਕਰਦੇ ਹਾਂ। ਆਪਣੇ ਕੋਲ ਬ੍ਰਦਰ ਸ਼ਿੰਦਰ ਜੀ ਆਏ ਸੀ ਚੱਕ ਮਾਮੇ ਤੋਂ। ਇਹਨਾਂ ਨੂੰ ਆਪਾਂ ਡਰਾਈਵਰ ਦੀ ਜੌਬ ਤੇ ਲਗਾਇਆ ਸੀਗਾ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਸਾਡੇ ਨਾਲ ਕਿਵੇਂ ਇਹਨਾਂ ਨੇ ਪਹੁੰਚ ਕੀਤੀ ਹੈ, ਸਾਡੀ ਕਿਵੇਂ ਡੀਲਿੰਗ ਲੱਗੀ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ ਜੀ?
ਸ਼ਿੰਦਰਪਾਲ ਸਿੰਘ।
ਸ਼ਿੰਦਰਪਾਲ ਸਿੰਘ। ਸ਼ਿੰਦਰਪਾਲ ਸਿੰਘ ਜੀ, ਤੁਹਾਨੂੰ ਆਪਾਂ ਡਰਾਈਵਰ ਦੀ ਜੌਬ ਲਵਾਇਆ ਸੀਗਾ?
ਹਾਂਜੀ।
ਤੇ ਕਿੰਨੇ ਟਾਈਮ ਤੁਹਾਨੂੰ ਪਹਿਲਾਂ ਜੌਬ ਤੇ ਲਵਾਇਆ ਸੀ ਆਪਾਂ?
ਅੱਜ ਤੋਂ ਦੋ ਸਾਲ ਬਾਅਦ।
ਦੋ ਸਾਲ ਪਹਿਲਾਂ। ਤੇ ਉਹ ਉਹ ਜਗ੍ਹਾ ਤੇ ਜੌਬ ਕਰਦੇ ਸੀ?
ਹਾਂਜੀ, ਉਸੇ ਜਗ੍ਹਾ ਤੇ।
ਉਹ ਜਗ੍ਹਾ ਤੇ ਕਰਦੇ ਆ। ਤਨਖਾਹ ਮਿਲਦੀ ਹੈ ਟਾਈਮ ਤੋਂ ਟਾਈਮ?
ਹਾਂਜੀ, ਟਾਈਮ ਟੂ ਟਾਈਮ ਮਿਲਦੀ।
ਕੋਈ ਸੈਲਰੀ ਦੀ ਪ੍ਰੋਬਲਮ ਹੋਵੇ?
ਨਹੀਂ ਜੀ।
ਜਿਹਨਾਂ ਨੂੰ ਹਾਲੇ ਤੱਕ ਨੌਕਰੀਆਂ ਨਹੀਂ ਮਿਲੀਆਂ ਜਾਂ ਫਰਾਡ ਏਜੰਸੀਆਂ ਦੇ ਪਾਸ ਜਾਂਦੇ ਆ ਜਾਂ ਨੌਕਰੀ ਦੀ ਭਾਲ ਵਿੱਚ ਆਪਣੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ, ਜਿਹੜੇ ਕੰਮਾਂ ਕਾਰਾਂ ਤੋਂ ਵਿਹਲੇ ਆ, ਉਹ ਪਵਨ ਜੌਬ ਦੇ ਆਫਿਸ ਵਿੱਚ ਆਉਣ ਤੇ ਉਹਨਾਂ ਨਾਲ ਕਨੈਕਟ ਕਰਕੇ ਤੋਂ ਆਪਣਾ ਕੰਮ ਤਾਂ ਤੁਹਾਨੂੰ ਲਵਾਉਣਗੇ।
ਓਕੇ, ਤੇ ਫੈਮਿਲੀ ਖੁਸ਼ ਆ?
ਹਾਂਜੀ।
ਜਦੋਂ ਜੌਬ ਤੇ ਨਹੀਂ ਲੱਗੀ ਸੀ, ਉਦੋਂ ਫੈਮਿਲੀ ਕੀ ਬੋਲਦੀ ਸੀ, ਉਹਦਾ ਕੀ ਰਿਐਕਸ਼ਨ ਸੀਗਾ?
ਉਦੋਂ ਬਾਅਦ ਫੈਮਿਲੀ ਇਹੀ ਵੀ ਕੋਈ ਕੰਮ ਕਰ ਲਾ, ਵਿਹਲਾ ਵਾਂ ਜਾਂ ਇਦਾਂ ਬਹੁਤ ਕਹਿੰਦੇ ਸੀ ਘਰ ਦੇ।
ਓਕੇ, ਹੁਣ ਨਹੀਂ ਕੋਈ ਕਹਿੰਦੇ?
ਨਹੀਂ, ਹੁਣ ਨਹੀਂ।
ਹੁਣ ਖੁਸ਼ ਆ ਸਾਰੇ?
ਹਾਂਜੀ ਹਾਂਜੀ।
ਜਿਹੜੇ ਨੌਕਰੀ ਨਹੀਂ ਲੱਗੀ ਹਾਲੇ ਤੱਕ, ਉਹਨਾਂ ਨੂੰ ਕੀ ਤੁਹਾਡਾ ਸੁਨੇਹਾ, ਕੀ ਦੇਣਾ ਚਾਹੁੰਦੇ ਤੁਸੀਂ?
ਉਹਨਾਂ ਨੇ ਇਹੀ ਕਹਿਣਾ ਚਾਹੁੰਦੇ ਆ ਵੀ ਪਵਨ ਜੌਬ ਦੇ ਆਫਿਸ ਆਉਣ ਤੇ ਉਹਨਾਂ ਤੋਂ ਤੁਹਾਨੂੰ ਕੰਮ ਲਵਾਉਣਗੇ।
ਹੂੰ ਓਕੇ, ਵਧੀਆ ਸਰਵਿਸ ਸਾਡੀ?
ਹਾਂਜੀ, ਸਰਵਿਸ ਤੁਹਾਡੀ ਬਹੁਤ ਵਧੀਆ ਹੈ।
ਸਾਡੇ ਨਾਲ ਕੋਈ ਡੀਲਿੰਗ ਕਰਨ 'ਚ ਕੋਈ ਪ੍ਰੋਬਲਮ ਆਈ ਹੋਵੇ?
ਨਹੀਂ ਨਹੀਂ।
ਓਕੇ।
ਤੁਹਾਡਾ ਕੰਮ ਬਹੁਤ ਵਧੀਆ ਹੈ।
ਹੁਣ ਫੈਮਿਲੀ ਖੁਸ਼ ਹੈ?
ਹਾਂਜੀ, ਹੁਣ ਬਹੁਤ ਖੁਸ਼ ਹੈ ਜੀ।
ਜੇਕਰ ਤੁਸੀਂ ਵੀ ਆਪਣੀ ਨੌਕਰੀ ਦੀ ਭਾਲ ਵਿੱਚ ਹੋ, ਦਿੱਤੇ ਗਏ ਨੰਬਰ 'ਤੇ ਸੰਪਰਕ ਕਰੋ ਜਲਦੀ ਨਾਲ। ਸ਼ਾਹਕੋਟ ਪਵਨ ਜੋਬ ਪਲੇਸਮੈਂਟ ਆਫਿਸ ਵਿਜ਼ਿਟ ਕਰੋ। ਧੰਨਵਾਦ।